ਕਰ ਦਈਏ ਚਾਲੂ ਫਿਰ?
ਯਾ।
ਚੱਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪਣੇ YouTube channel ਤੇ Shanker Sandhwan ਵਾਲੇ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਆ। ਫਿਰ ਇਹ ਤੇ ਕਰਨਾ ਪੈਂਦਾ, ਜਿੱਦਾਂ ਸਾਰੇ ਨਹੀਂ ਕਰਦੇ ਨਿੱਘਾ ਨਿੱਘਾ ਸਵਾਗਤ।
ਨਿੱਘਾ ਨਿੱਘਾ
ਆਪਾਂ ਵੀ ਫਿਰ ਕਰ ਦਈਦਾ। ਹੋਰ ਫਿਰ ਅੱਜ?
ਵਧੀਆ ਵਧੀਆ ਵੀਰ, ਠੀਕ ਠਾਕ। ਤੁਸੀਂ ਸੁਣਾਓ ਭਲਵਾਨ ਜੀ?
ਅੱਜ ਮੈਂ ਕਿਹਾ ਵੀ ਚਲੋ ਆਪਣਾ ਥੋੜਾ ਨਾ ਉਹਦਾ ਜਾਣ ਡਿਆ ਵੀ ਚਿਰ ਬਾਅਦ ਪਾਈਦਾ ਵਾ।
ਨਹੀਂ, ਨਹੀਂ, ਪਾਇਆ ਕਰੋ, ਜਾਣਕਾਰੀ ਦਿੰਦੇ ਰਹਿਣਾ ਚਾਹੀਦਾ
ਮੈਂ ਕਿਹਾ ਮਾੜਾ ਜਿਹਾ ਐਕਟਿਵ ਹੋ ਜਾਈਏ।
ਹਾਂਜੀ, ਹਾਂਜੀ।
ਤੇ ਰਾਜੇ ਭਰਾ, ਆਪਾਂ ਇਹਦੇ ਵਿੱਚ ਕੋਈ ਗਾਲ ਨਹੀਂ ਕੱਢਣੀ, ਕੋਈ ਕੁਛ ਨਹੀਂ ਕਰਨਾ, ਠੀਕ ਆ?
ਗਾਲ ਆਉਂਦੀ ਨਹੀਂ ਇਹਨੂੰ ਤੇ।
ਹੈਂ?
ਸ਼ਰੀਫ ਬੰਦੇ, ਗਾਲ ਆਉਂਦੀ ਨਹੀਂ ਇਹਨੂੰ। ਹਾਂ। ਪਰ ਤੂੰ ਧੋਖਾ ਕਰ ਗਿਆ, ਮੇਰਾ ਬੰਨਾ ਕਾਲਾ ਹੋਣ ਡਿਆ ਪਿਆ, ਅੱਗੇ ਮੇਰਾ ਰੰਗ ਉਦਾਂ ਦਾ।
ਮੈਂ ਪੰਨਾ ਚੇਂਜ ਕਰ ਲਿਆ, ਪਹਿਲਾਂ ਆਪਾਂ ਪੂਰਾ ਕੈਮਰਾ ਕੁਮਰਾ ਲਾ ਕੇ ਵੇਖਿਆ ਵੀ ਕਿੱਦਾਂ ਦਾ ਆਉਂਦਾ, ਕੀ ਸਿਸਟਮ ਹੈ। ਤੇ ਮੈਂ ਕਿਹਾ ਵੀ ਹੁਣ ਚੈਨਲ ਮੇਰਾ ਵਾ ਤੇ ਰਾਜੇ ਤੂੰ ਵੀ ਬਣਾ ਲਾ।
ਚੈਨਲ? ਨਹੀਂ, ਸਿਰ ਦਰਦ।
ਓਏ ਨਹੀਂ, ਸਿਰਦਰਦੀ ਕੋਈ ਨਹੀਂ, ਇਹ ਸ਼ੌਕ ਜਿਹਾ ਸੀ ਜਿੱਦਾਂ ਮੈਨੂੰ ਵੀ, ਵੀ ਆਪਾਂ ਵੀ ਬਣਾਈਏ, ਚਲੋ ਵੇਖੀਏ ਵੀ ਲੋਕੀ ਵੇਂਹਦੇ ਵੂੰਹਦੇ ਨੂੰ, ਚੱਲ ਠੀਕ ਆ।
ਬਣਾ ਲਿਆ।
ਵੇਖ ਲੈਂਦੇ ਗੁਜ਼ਾਰੇ ਵਿਚਾਰੇ ਜੋਗੇ, ਬਹੁਤਾ ਅਸੀਂ ਕੋਈ ਝੂਠ ਝਾੜ ਨਹੀਂ ਤੋਲੀ ਦਾ, ਕੁਫਰ ਨਹੀਂ, ਬਸ ਆਪਣਾ
ਭਲਵਾਨ ਜੀ, ਜਿਹੜਾ ਮੈਂ ਹਿਸਾਬ ਲਾਇਆ ਨਾ, ਜਿਹੜਾ ਸੋਸ਼ਲ ਮੀਡੀਆ ਨਾ, ਇਹ ਹੈ ਝੂਠ ਆ। ਸਾਨੂੰ ਇੱਕ ਬੰਦਾ, ਉਹਦੇ ਬਹੁਤ ਫੋਲੋਅਰ ਆ, ਚੱਲ ਆਪਾਂ ਨਾਂ ਨਹੀਂ ਲੈਣਾ, ਮੈਂ ਤੇ ਗੱਜਣ ਬੈਠੇ, ਅਸੀਂ ਨਾਲ ਗੱਲ ਕਰ ਲਈ।
ਉਹਦਾ ਕਬੱਡੀ ਦਾ ਤਾਂ ਨਹੀਂ ਕੋਈ?
ਨਾ, ਨਾ, ਕਬੱਡੀ ਤੋਂ ਬਾਹਰ।
ਹਾਂ, ਫਿਰ ਇਹ ਦੱਸ ਦੇ।
ਕਬੱਡੀ ਤੋਂ ਬਾਹਰ ਆ। ਉਹ ਬੰਦਾ ਆਂਹਦਾ ਕਿ ਦੇਖ, ਬੰਦਾ ਐ ਆਪਣੇ ਵਾਂਗੂ ਹੀ। ਆਂਹਦਾ ਜੇ ਮੈਂ ਆਹ ਚੀਜ਼ਾਂ ਨਾ ਕਰਦਾ, ਮੈਨੂੰ ਕਿਸੇ ਨੇ ਜਾਣਨਾ ਸੀ? ਤੁਸੀਂ ਆਂਹਦਾ ਏਡੇ ਵੱਡੇ ਪਲੇਅਰ ਆ, ਤੁਹਾਡੇ ਇੰਨੇ ਫੋਲੋਅਰ ਨਹੀਂ ਹੈਗੇ। ਮੇਰੇ ਕਿੰਨੇ ਫੋਲੋਅਰ ਆ, ਮਿਲੀਅਨ ਦੇ ਹਿਸਾਬ ਨਾਲ। ਜੇ ਮੈਂ ਆਂਹਦਾ ਇਹ ਚੀਜ਼ਾਂ ਕੀਤੀਆਂ ਤੇ ਜਾਣੀਆਂ। ਆਂਹਦਾ ਹੈ ਸਭ ਕੁਝ ਝੂਠ ਹੀ ਇੱਥੇ। ਮੈਂ ਤੇ ਗੱਜਣ ਬੈਠੇ ਆ, ਗੱਲਾਂ ਕਰਨ ਡਿਆ ਪਿਆ। ਆਂਹਦਾ ਹੈ ਤੇ ਝੂਠ ਹੀ ਆ। ਆਂਹਦਾ ਜਿੰਨਾ ਝੂਠ ਬੋਲੀ ਜਾਓਗੇ, ਲੋਕਾਂ ਨੂੰ ਮਗਰ ਲਾ ਲਓ ਗੱਲਾਂ 'ਚ।
ਇਹ ਗੱਲ ਤੇ ਆ ਨਾ ਵੀ ਗੱਲ ਵੱਖਰੀ ਜਿਹੀ ਕਰ ਦੋ, ਕੋਈ ਵੱਖਰੀ ਗੱਲ ਕਰਦੇ, ਝੂਠ ਬੋਲਦੇ, ਫਿਰ ਝੂਠ ਹੀ ਬੋਲਣ
ਝੂਠ ਬੋਲਣਾ ਪੈਣਾ। ਪਰ ਇਹ ਚੀਜ਼ ਝੂਠ ਬੋਲਣ ਵਾਸਤੇ ਨਹੀਂ, ਇਹ ਆ ਲੋਕਾਂ ਨੂੰ ਸੇਧ ਦੇਣ ਵਾਸਤੇ। ਜਿਹੜਾ ਬੰਦਾ ਕੋਈ ਆਪ ਵਧੀਆ, ਉਹ ਦੁਨੀਆ ਨੂੰ ਦੱਸੇ, ਸੇਧ ਦੇਵੇ ਕਿ ਇਹ ਨਹੀਂ ਗਲਤ ਬੰਨੇ ਲਾਵੇ। ਜਾਂ ਹੁਣ ਕਈ ਇਦਾਂ ਦੀਆਂ ਚੀਜ਼ਾਂ, ਬੰਦਾ ਆਪ ਨਹੀਂ ਸਹੀ ਹੁੰਦਾ, ਕੋਈ ਬਲੌਗਰ, ਹੁਣ ਕਿੰਨੇ ਬਲੌਗਰਾਂ ਦਾ ਰੌਲਾ ਸਹੀ, ਲੋਕੀ ਉਹਨਾਂ ਵੱਲ ਵੇਖ ਵੇਖ ਕੇ ਆਪਣੇ ਘਰ ਖਰਾਬ ਕਰੀ ਜਾਂਦੇ ਆ ਕਿ ਉਹ ਦੋ ਜੀ ਬੜੇ ਖੁਸ਼ ਆ, ਅਸੀਂ ਨਹੀਂ ਖੁਸ਼, ਇਦਾਂ।
ਹਾਂ, ਵੀ ਇੱਕ ਤਾਂ ਫਿਰ ਜਨਾਨੀਆਂ ਨੂੰ ਹੋ ਜਾਂਦਾ, ਅਸੀਂ ਵੀ ਇਦਾਂ ਕਰੀਏ, ਉਦਾਂ ਕਰੀਏ ਵੀ।
ਹਾਂ, ਉਦਾਂ ਕਰੀਏ, ਉਹ ਘੁੰਮਦੇ ਰਹਿੰਦੇ ਆ, ਅਸੀਂ ਨਹੀਂ ਘੁੰਮਦੇ। ਪਰ ਉਹਨਾਂ ਦੀ ਮਗਰਲੀ ਲਾਈਫ, ਹੁਣ ਜਿੰਨੇ ਕਿੰਨੇ ਕਾਂਡ ਆਏ ਆ, ਮਗਰਲੀ ਲਾਈਫ ਨਹੀਂ ਨਾ ਕੋਈ ਵੇਂਹਦਾ। ਬਸ ਆਹ ਸੋਸ਼ਲ ਮੀਡੀਆ ਵਾਲੀ ਵੇਖ ਵੇਖ ਕੇ ਲੋਕ ਵਿਗੜੀ ਜਾਂਦੇ ਕਿ ਸੋਸ਼ਲ ਮੀਡੀਆ ਤੇ ਪਤਾ ਨਹੀਂ ਕਿੰਨੇ ਕੁ ਨਜ਼ਾਰੇ ਆ।
ਇਹ ਤਾਂ ਹੈ। ਤੇ ਬਾਕੀ ਆਪਾਂ ਉਸਤਾਦ ਗੱਲ ਕਰਨੀ ਸੀ ਵੀ ਜਿੱਦਾਂ ਆਪਣੇ ਬੜੇ ਚਾਹਣ ਵਾਲੇ ਜਿੰਨੇ ਭਰਾ ਪੁੱਛਦੇ ਵੀ ਤੁਸੀਂ ਨਿਊਜ਼ੀਲੈਂਡ ਕਿਉਂ ਨਹੀਂ ਗਏ, ਹਨਾ? ਤੂੰ ਵੀ ਚੱਲ ਨਹੀਂ ਗਿਆ, ਮੈਂ ਕਿਹਾ ਫਿਰ ਤੈਨੂੰ ਮਾਰ ਲਈ ਆਵਾਜ਼।
ਹਾਂਜੀ।
ਤੇ ਮੈਨੂੰ ਵੀ ਕਾਫੀ ਜਾਣੇ ਪੁੱਛਦੇ ਵੀ ਨਿਊਜ਼ੀਲੈਂਡ ਕਿਉਂ ਨਹੀਂ ਗਏ। ਤੇ ਨਿਊਜ਼ੀਲੈਂਡ ਵਾਲਿਆਂ ਨੇ ਚਲੋ ਆਪਾਂ ਨੂੰ ਸੱਦਿਆ ਸੀ ਤੇ ਉਹ ਥੋੜਾ ਜਿਹਾ ਚੱਕਰ ਹੋ ਗਿਆ। ਮੈਂ ਆਇਆ ਸੀ ਉੱਥੋਂ ਅਮਰੀਕਾ ਦਾ ਵੀ ਸੀਜ਼ਨ ਖੇਡ ਕੇ, ਕੈਨੇਡਾ ਦਾ ਸੀਜ਼ਨ ਹੋ ਜਾਂਦਾ ਲੰਮਾ।
ਅਮਰੀਕਾ ਦਾ। ਹਾਂਜੀ।
ਤੇ ਥੋੜਾ ਜਿਹਾ ਜਿੱਦਾਂ ਮੰਨ ਲਾ ਵੀ ਘਰੇ ਕੰਮ ਕਾਰ ਸੀ ਜਾਂ ਲਾ ਲਾ ਕੁਛ ਵੀ ਤੂੰ ਲਾ ਲਾ, ਹਨਾ ਵੀ ਜਾਂ ਖੇਤੀ ਨਾਲ ਥੋੜਾ ਖੇਡ ਖੇਡ ਕੇ ਵੀ ਨਾ ਬੰਦਾ ਥੋੜਾ ਜਿਹਾ ਰੈਸਟ ਜਿਹੀ ਮੰਗਦਾ।
ਭਲਵਾਨ ਖੇਤੀ ਨਾਲ ਵੀ ਜੁੜਿਆ ਰਹਿੰਦਾ ਨਾਲੇ। ਮੈਂ ਵੀ ਇਸੇ ਕਰਕੇ ਨਹੀਂ ਗਿਆ ਭਲਵਾਨ।
ਉਦੋਂ ਇਹ ਤਾਜ਼ੇ ਤਾਜ਼ੇ ਆਏ ਤੇ ਉਧਰੋਂ ਕਲੱਬ ਵਾਲਿਆਂ ਦਾ, ਨਵੀਂ ਕਲੱਬ ਉੱਥੇ ਸ਼ਾਇਦ ਬਣੀ ਆ।
ਹਾਂਜੀ।
ਉਹਨਾਂ ਦਾ ਆਇਆ ਫੋਨ ਤੇ ਮੈਨੂੰ ਕਹਿੰਦੇ ਵੀ ਕਿੱਦਾਂ ਭਲਵਾਨ ਜੀ ਖੇਡੇਂਗਾ? ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਪਹਿਲਾਂ ਮੈਂ ਕਿਹਾ ਕੋਈ ਨਹੀਂ, ਖੇਡ ਦਾਂਗੇ ਭਾਜੀ, ਕਿੰਨੀ ਤਰੀਕ ਨੂੰ? ਮੈਂ ਕਿਹਾ ਅਜੇ ਟਾਈਮ ਪਿਆ ਹੈ ਨਾ।
ਹਾਂਜੀ।
ਫੇਰ ਮੇਰਾ ਨਾ ਜਿੱਦਾਂ ਦੋ ਚਿੱਤ ਨਹੀਂ ਹੁੰਦਾ ਬੰਦੇ ਦਾ, ਦੁਚਿੱਤੀ ਚ ਹੀ।
ਹਾਂਜੀ।
ਫੇਰ ਅਗਲੇ ਦਿਨ ਉਹਨਾਂ ਨੂੰ ਮੈਂ ਕਰਤੀ ਨਾ।
ਮੈਂ ਵੀ ਏਦਾਂ ਹੀ
ਮੈਂ ਕੋਈ ਕਾਪੀ ਨਹੀਂ ਭੇਜੀ, ਕੋਈ ਕੁਛ ਨਹੀਂ, ਮਤਲਬ ਮੈਂ ਉਹਨਾਂ ਨੂੰ ਮਾੜੀ ਹਾਂ ਕੀਤੀ, ਮੈਂ ਕੋਈ ਨਹੀਂ ਭਾਈ, ਤੁਹਾਨੂੰ ਸਵੇਰੇ ਆਪਣੀਆਂ ਨਾ ਪਾਸਪੋਰਟ ਸਭ ਕੁਝ ਸੈਂਡ ਕਰੂੰਗਾ। ਤੇ ਫਿਰ ਮੈਂ ਕਰਤੀ ਨਾ। ਤੇ ਮੈਂ ਵੀ ਨਹੀਂ ਭਾਜੀ, ਵੀ ਦਿਲ ਜਿਹਾ ਨਹੀਂ ਆ ਵੀ ਪੂਰਾ ਹੈ ਨਾ, ਵੀ ਘਰੇ ਵੀ ਥੋੜ੍ਹੇ ਜਿਹੇ ਜਿੱਦਾਂ ਲਾ
ਚਾਹੀਦਾ ਟਾਈਮ ਦੇਣਾ ਘਰੇ ਵੀ। ਆਪਾਂ 7-8 ਮਹੀਨੇ ਲੱਗ ਜਾਂਦੇ ਆਪਾਂ ਨੂੰ ਬਾਹਰ।
ਹਾਂ।
ਵਧੀਆ।
ਉਹ ਫਿਰ ਉਹ ਤੋਂ ਬਾਅਦ ਚ ਇੱਕ ਨਾ ਹੋਰ ਕਲੱਬ ਦਾ ਆਪਣੇ ਨਾ ਭਲਵਾਨ ਲਾੜ ਕਰਾਉਂਦਾ ਸੀ ਗੱਲ, ਉਹ ਆਇਆ, ਕਹਿੰਦਾ ਵੀ ਚੱਲ ਆਪਾਂ ਉਹਦੀ ਵੀ ਨਹੀਂ ਮੋੜੀ ਦੀ। ਕਹਿੰਦਾ ਵੀ ਮਤਲਬ ਆ ਭਰਾਵਾਂ ਨਾਲ ਖੇਡਦੇ। ਤੇ ਉੱਥੇ ਮੈਚ ਚਾਲੂ ਹੋ ਗਿਆ। ਮੈਂ ਕੋਈ ਗੱਲ ਨਹੀਂ, ਹੁਣ ਤਾਂ 15 ਕੁ ਦਿਨ ਦਾ ਸੀਜ਼ਨ ਆ, ਤਾਂ ਇੱਥੇ ਆਇਆਂ ਨੂੰ ਡੇਢ ਕੁ ਮਹੀਨਾ ਹੋ ਗਿਆ, ਤੇ ਮੈਂ ਕੋਈ ਨਹੀਂ ਖੇਡਦੇ। ਉਹ ਫਿਰ ਉਹਨਾਂ ਨੂੰ ਪੇਪਰ ਭੇਜੇ ਉਹ, ਤੇ ਫਿਰ ਉੱਥੇ ਦੇ ਉਹਨਾਂ ਨੇ ਕੁਝ ਰੂਲ ਬਣਾਏ ਆ ਵੀ ਜਿਹਨੇ ਇੱਕ ਕਲੱਬ ਨਾਲ ਗੱਲ ਕਰ ਲਈ, ਖਰੇ ਪੈਸੇ ਲਏ ਕਿ ਨਹੀਂ ਲਏ, ਤੇ ਇਦਾਂ ਦਾ ਕੋਈ ਚੱਕਰ ਸੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਫਿਰ ਉਹ ਚੱਕਰ ਦੇ ਵਿੱਚ ਇਦਾਂ ਹੀ ਉਹ ਇੱਕ ਤਾਂ ਸਿਸਟਮ ਇੱਥੇ ਕੰਮ ਥੋੜ੍ਹਾ ਬਿਜ਼ੀ ਸੀ। ਫਿਰ ਉੱਥੇ ਵੀ ਕੰਮ ਜਿੱਦਾਂ ਉਹਨਾਂ ਨੇ ਵੀ ਸਮਝਿਆ ਵੀ ਇਹਨਾਂ ਪਹਿਲਾਂ ਸਾਨੂੰ ਹਾਂ ਕੀਤੀ, ਇੱਧਰ ਨਾ ਕਰਕੇ ਖਰੇ ਉੱਧਰ ਕਿਉਂ ਚੱਲਿਆ। ਆਪਣੀ ਅਸਲ 'ਚ ਗੱਲ ਉਹਨਾਂ ਨਾਲ ਮਤਲਬ ਇੱਕ ਦਿਨ 'ਚ ਹੀ ਮੁੱਕ ਗਈ, ਹੈ ਨਾ। ਕੋਈ ਪੈਸਾ ਨਹੀਂ ਲਿਆ ਐਡਵਾਂਸ, ਕੋਈ ਕੁਛ ਨਹੀਂ, ਹੈ ਨਾ।
ਨਹੀਂ, ਮੈਂ ਤਾਂ ਸਿੱਖ ਗੇਮਾਂ ਤੇ ਕੀਤੀ ਪਹਿਲਾਂ। ਮੈਨੂੰ ਇਦਾਂ ਹੀ ਫੋਨ ਆਇਆ ਤੁਹਾਡੇ ਕੋਲ ਵੀ ਦੋ ਤਿੰਨ ਜਣਿਆਂ ਦਾ ਕਿ ਇਦਾਂ ਖੇਡਣਾ, ਮੈਂ ਹਾਂ ਕਰਤੀ। ਅਗਲੇ ਦਿਨ ਮੈਂ ਨਾ ਕਰਤੀ। ਫਿਰ ਉਹਨਾਂ ਦਾ ਕਲੱਬ ਵਾਲਿਆਂ ਦਾ, ਮਾਲਵਾ ਕਲੱਬ ਵਾਲਿਆਂ ਦਾ ਆਪ ਜੱਗੀ ਰਾਮੋਲੀਆ ਭਾਈ, ਉਹਦਾ ਆਪ ਖੁਦ ਆਇਆ ਫੋਨ, ਉਹਦਾ ਗੱਲ ਕੀ ਆ। ਮੈਂ ਫਿਰ ਉਹਨੂੰ ਆਪਣੀ ਗੱਲ ਦੱਸੀ, ਮੈਂ ਮੇਰਾ ਦਿਲ ਨਹੀਂ ਮੰਨਣ ਡਿਆ ਖੇਡਣ ਜਾਣ ਨੂੰ, ਕਿ ਮੈਂ 6 ਮਹੀਨੇ ਬਾਹਰ ਲਾ ਆਇਆ।
ਸਰੀਰ ਵੀ ਨਹੀਂ, ਘਰੇ ਵੀ ਥੋੜ੍ਹੇ ਬਹੁਤੇ ਕੰਮ
ਹਾਂ, ਕਿ ਮੈਂ ਟਾਈਮ ਮਿਹਨਤ ਮੁਹਨਤ ਵੀ ਨਹੀਂ ਕੀਤੀ, ਮਿਹਨਤ ਵੀ ਛੱਡੀ ਆ। ਤੇ ਭਾਵੇਂ ਤੁਹਾਡਾ ਸਿੱਖ ਗੇਮਾਂ ਦੀ ਇੱਕ ਟੂਰਨਾਮੈਂਟ ਹੀ ਆ, ਪਰ ਤਿਆਰੀ ਤਾਂ ਕਰਨੀ ਪੈਂਦੀ, ਮਿਹਨਤ ਮੁਹਨਤ। ਮੈਂ ਬਿਲਕੁਲ ਖਾਲੀ ਬੈਠਾ ਅਰਮਾਨ ਨਾਲ, ਰੈਸਟ ਕਰਨਾ ਆਪਣੇ ਪਰਿਵਾਰ 'ਚ, ਤੇ ਮੈਂ ਨਹੀਂ ਭਾਜੀ ਆ ਸਕਦਾ। ਫਿਰ ਉਹਨਾਂ ਵੀ ਸਮਝ ਲਈ ਗੱਲ ਕਿ ਚਲੋ ਕੋਈ ਨਹੀਂ।
ਕਹਿੰਦਾ ਵੀ ਚਲੋ।
ਹਾਂ, ਫਿਰ ਉਹਨਾਂ
ਇਹ ਨਹੀਂ ਵੀ ਸਾਨੂੰ ਬਾਹਰ ਚੰਗਾ ਨਹੀਂ ਲੱਗਦਾ, ਬਾਹਰ ਕਰਕੇ ਸਭ ਕੁਝ ਚੱਲਦਾ।
ਪਰ ਪਰਿਵਾਰ ਪਰਿਵਾਰ ਆ, ਬਾਹਰ ਵੀ ਆ।
ਬਾਕੀ ਥੋੜ੍ਹਾ ਜਿਹਾ ਨਾ ਹੁਣ ਜਿੱਦਾਂ ਲਾ ਲਓ ਵੀ ਪਰਮਾਤਮਾ ਵੱਲੋਂ ਵੀ ਬੜੀ ਕਿਰਪਾ ਵਾ, ਬਾਹਰ ਅੰਦਰ ਵੀ ਜਾਈਦਾ ਜਿੰਨੀ ਥਾਂ, ਥੋੜ੍ਹਾ ਜਿਹਾ ਹਰ ਕੋਈ ਸੋਚਦਾ ਵਾ ਥੋੜ੍ਹਾ ਜਿਹਾ ਟਾਈਮ ਘਰੇ ਸਪੈਂਡ ਕਰੀਏ ਕਿੱਦਾਂ। ਤੇ ਜਦੋਂ ਫਿਰ ਆਪਣਾ ਦਿਲ ਕਰਦਾ ਸੀ, ਉਦੋਂ ਫਿਰ ਉੱਧਰ ਰੌਲਾ ਪੈ ਗਿਆ। ਉਹ ਕਹਿੰਦੇ ਵੀ ਸਾਡੇ ਨਾਲ ਗੱਲਬਾਤ ਕੀਤੀ।
ਚਲੋ ਕੋਈ ਨਹੀਂ, ਇੱਥੇ ਨਿਊਜ਼ੀਲੈਂਡ ਆਪਣਾ ਨਾ।
ਨਹੀਂ ਚਲੋ ਇੱਥੇ ਵੀ ਵਧੀਆ ਹੁਣ ਤੇ, ਪਰ ਫਿਰ ਵੀ ਚਲੋ ਬਾਹਰ ਵਾਲੇ ਵੀ ਉਡੀਕਦੇ ਹੁੰਦੇ, ਬਾਹਰੋਂ ਵੀ ਆਪਣੇ ਕਈ ਸੱਜਣ।
ਨਹੀਂ ਨਹੀਂ, ਜਿੱਦਾਂ ਵਰਲਡ ਕੱਪ ਹੋਣਾ, ਇਹ ਚਾਹੀਦਾ, ਵਧੀਆ ਚੀਜ਼ ਹੈ।
ਹਾਂ। ਬਾਕੀ ਵਰਲਡ ਕੱਪ ਦੇ ਵੀ ਹੁਣ ਜਾਂ ਤੇ ਆ ਵੀ ਵਰਲਡ ਕੱਪ 'ਚ ਵੀ ਟੀਮਾਂ ਥੋੜ੍ਹੀਆਂ ਜਿਹੀਆਂ ਨਾ, ਵੀ ਹੁਣ ਜਿੱਦਾਂ ਪਾਕਿਸਤਾਨ ਦੀ ਟੀਮ ਸੀ, ਉਹਦੇ ਵਿੱਚ ਉਹਨਾਂ ਦੇ ਉਹ ਜਿਹੜੇ ਉਹ ਨਾ ਜਾਂਦੇ, ਫਿਰ ਪੂਰਾ ਮੈਚ, ਫਿਰ ਮੈਚ ਪੂਰਾ ਖੜਕਣਾ। ਮੇਰੇ ਖਿਆਲ ਹੀਰਾ ਤੇ ਉਹ ਰਾਜਪੂਤ ਚਲ ਗਏ।
ਰਾਜਪੂਤ ਚਲ ਗਏ, ਇੱਕ ਦੋ ਪਲੇਅਰ ਉਹਨਾਂ ਦੇ ਹੋਰ ਚਲ ਗਏ।
ਹਾਂ, ਇਹ ਸਾਰੇ ਮਤਲਬ ਪੂਰੇ ਵਧੀਆ ਇਹਨਾਂ ਦੇ ਇੱਕ ਨੰਬਰ ਦੇ ਪਲੇਅਰ ਆ। ਤੇ ਪਤਾ ਨਹੀਂ ਹੁਣ ਕੀ ਚੱਕਰ ਪਿਆ ਉਹਨਾਂ ਨੂੰ, ਕਿਹੜੀ ਗੱਲੋਂ ਚਲ ਗਏ ਜਾਂ ਕਿੱਦਾਂ, ਹੈ ਨਾ।
ਉਹਨਾਂ ਦੀ ਆਪਸ ਵਿੱਚ ਨਹੀਂ, ਜੇ ਹੁੰਦਾ ਨਾ ਦੇਸ਼ਾਂ ਦੇਸ਼ਾਂ ਦੇ, ਜਿੱਦਾਂ ਆਪਣੇ ਇੰਡੀਆ ਦੇ ਵਰਲਡ ਕੱਪ ਕਰਾਉਂਦੇ, ਫਿਰ ਉਹਨਾਂ ਖੇਡਣਾ ਖੇਡਣਾ ਸੀ, ਫਿਰ ਉਹਨਾਂ ਨੂੰ ਖੇਡਣਾ ਪੈਂਦਾ ਕਿਉਂਕਿ ਉਹਨਾਂ ਦੀ ਸਰਕਾਰੀ ਆ।
ਗੇਮ ਉਹ ਸਰਕਾਰ ਤੌਰ ਤੇ ਆ। ہن جداں ایہہ آپ بنا کے ڈئے آ اوتھے ورلڈ کپ کراؤنا، اوہدے وچ اوہ زبردستی وی نہیں نا کسے نوں آکھ سکدے کہ کھیڈنا ای پینا۔
آہو، ایہہ تاں۔
اوہدے وچ من مرضی اوہناں دی چلنی، فیر اوہ آپس وچ اوہناں دی کلباں دی جداں ایتھے نہیں بندیاں اک دوجے کلباں دیاں، اوتھے نہیں بندیاں اوہناں دیاں۔
آہ وچوں تے جتھوں تک سانوں کبڈی دا پتا وا، فیر کتوں نہ کتوں ماڑی موٹی، باقی پتا نہیں کل نوں ہو نہ پا دین، ماڑا موٹا ہو جاندا وا باقی۔
وا اپنے وی ایتھے انڈیا ہن کنیاں کلباں، اک دوجے دی کلب دی نہیں ہوندی۔ اوہناں دی آپو اپنیاں کلباں۔ پر اک گل آ، آپاں پلیئر آ، آپاں چلو لا لو جیہڑی کلب چ کھیڈدے، کسے وی ٹیم چ کھیڈن ایتھے، آپاں دوجی ٹیم چ وی کھیڈ لیندے یا گل وی کر لیندے باہر، پر اوہ اپنے کوچاں توں بناں نہیں گل کردے۔ ایہہ اوہناں دی گل منن والی آ۔ کوچ حامی بھروگا کھیڈن دی فیر آ۔
اوہناں دی گل ای کوچ کردے۔
ہاں، کوچ گل کردے۔ اپنے نہیں کسے دا کوچ، کوئی کوچ نہیں۔ اپنا کوچ وی نہیں تے اوہ آپ ای سدھی اپنے پلیئر گل کردے آ۔ اوہناں دے کوئی نہ کوئی والی وارث ہوندا، فیر ای اوہ گل کردے آ۔ تے جدوں تک اوہناں نوں اوہناں دی کلب نہ آکھوگی کھیڈن واسطے، اوہناں نہیں کھیڈنا۔ جے کلب کہو فیر ای کھیڈدے اوہ وی۔
اوہ وی ہن واپس آئے آ، جداں والا کبڈی اوہناں دی آئی، اپ آئی آ، ودھیا۔
پر جے نال ہوندے فیر تاں ورلڈ کپ اوہناں دا حساب نال، کہ ٹیم بہت ہیوی ہوندی ایہناں دی وی۔
ایہناں نے وی نیوزی لینڈ دی، نیوزی لینڈ دے وی ہن لا لا جنے سارے آ وی ودھیا، سارے مین پلیئر ای اک پاسے کیتے آ۔
نیوزیلینڈ والے وی ودھیا۔
اوہ وی ودھیا بنی ٹیم۔ فائنل ایہناں دا چنگا لگنا۔ جے ہوندا نا دوواں دا، ودھیا ہو جانا۔ ہاں، اوہناں دے وی ریڈر ودھیا، ایہناں دے وی ریڈر۔
جاندا تاں کی ہوندا، جدوں بندہ ٹیم چ، اپنی ٹیم چ ای، آپاں ایتھے ٹورنامنٹ کھیڈن آئے، دو بندے مس ہوئے نا، بھاویں آپاں جت وی جاندے، پر اپنا دھیان ہوندا کہ اپنے یار پلیئر چل گئے آ کہ نہیں، بندے دا دھیان جیہا ہو جاندا۔
تے کم تے تینوں پتا اک بندہ ای کر
ہاں، پر دھیان جیہا رہندا کہ اوہ یار فلانا بندہ ہاں کر کے نہیں آیا۔
ہن تینوں گیم چینجر ایویں کہندے، ہن بھلتھی سارے کھیڈے ہے نا۔ ہاں۔ تے ایہہ باقی چلو وی قسمت دی، ہریک دی قسمت دا کسے نال نہیں رلیا ہے نا۔
ایہہ تاں گل ہے۔
اوہ منڈا اک اوہ کھیڈیا گگی۔ ہاں، ویکھ لا کداں اوہنے ہے وی فائنل چ سارے ودھیا جپھے لائے۔
گگی چک
جیرو نوں وی پھڑ گیا اک، امبے نوں وی پھڑ گیا، مینوں وی پھڑ گیا سی۔
جیپ وی جت گیا۔
ہاں۔ کہ سیمی کہ فائنل سی اوہناں دا؟
نہ، نہ، سیمی سی ایہناں دا اپنا۔
سیمی پورا پورا
پورا اڑیا، اک جپھے تے آپاں جتے آ۔
اک جپھے تے جتے؟
ہاں، اوہناں توں۔
آہو۔ تے امبا مینوں آکھے، اچھا، تسیں کسے نے زور، میں وی تیرے نال زور دس ہور کداں وی نال فل توں اودوں پائیاں۔ فائنل چ میرے پتا نہیں یار کی سی، کھچ وج گئی سی لک نوں، پتا کیہنوں وجی سی کہ، تے میں وی نہیں، کم اوکھا ہو گیا وا۔
ہاں، فائنل چ ایہو رہ گیا۔
اوہ تینوں پتا جداں دا ہیگا اوہدا بول بانی۔
بولن لگے نہیں تاں آ جاندا، جے بولے ای جانا اوہنے۔ ہاں۔ نہیں، بندہ ودھیا ہوندا فیر وی، بندہ ودھیا۔
چل ودھیا فیر۔
بولن لگے نہیں
اک واری ایہدے پتا نہیں کتھے آپ باہر تھوڑا جیہا دو چار میچ ایہدے دو کو لگے ڈاؤن جیہے۔ میں ہن دس، میں کہیا آہو، تے میں کہیا وادھے گھاٹے تے چلدے رہندے سریر نال۔ ہن فیر اوتھے ودھیا کھیڈیا۔
بیسٹ نکلیا سیزن دا نیوزی لینڈ دا۔
نہیں، ہن تاں پورا ودھیا اک نمبر تے
چلدا۔ ہے، ایہہ تاں بڑا۔
پورا ہن تے رب دے دوویں ہتھ اوہدے تے آ تے کوئی چلو۔
ہن گانہہ بھلوان جی فیر کھیڈو گے مالوے چ پنڈ ورگے نہیں؟
ਪਿਛਲਾ ਸੀਜ਼ਨ ਨਹੀਂ, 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 ਪਿਛਲਾ ਸੀਜ਼ਨ ਤਾਂ ਪੂਰਾ ਖੇਡਿਆ ਸੀ ਹੁਣ ਅਜੇ ਨਹੀਂ।
ਦੂਰ ਤੋਂ ਬੜਾ ਡਰਦਾ ਤੂੰ, ਦੂਰ
ਆਹ ਦਸੰਬਰ ਮੇਰਾ ਇਰਾਦਾ ਥੋੜ੍ਹਾ ਜਿਹਾ ਨਾ ਮਿਹਨਤ ਮੁਹਨਤ ਕਰ ਲਈਏ, ਰੈਸਟ ਜਿਹੀ ਕਰਕੇ ਘਰ ਦਾ ਰੋਟੀ ਪਾਣੀ ਵਧੀਆ ਟਾਈਮ ਟੂ ਟਾਈਮ ਖਾਈਏ ਤੇ
ਨਾ ਮੈਚ ਵੀ ਹੁਣ ਦਸੰਬਰ ਚ, ਜਨਵਰੀ ਚ ਪੈਣਾ ਜ਼ੋਰ ਜ਼ਿਆਦਾ।
ਜਨਵਰੀ ਲੋਹੜੀ ਜਿਹੀ ਤੋਂ ਬਾਅਦ ਚ ਨਿਕਲੀਏ। ਹੁਣ ਆ ਤੇ ਆ ਵੀ ਦਸੰਬਰ ਕਿਤੇ ਕਿੰਨਾ ਕੁ ਰਹਿ ਗਿਆ ਹੁਣ, ਨਾਲੇ ਉਦਾਂ ਛੋਟੇ ਦਿਨ ਆ।
ਹਾਂ।
ਤੇ ਮਿਹਨਤ ਮੁਹਨਤ ਕਰ ਲਈਏ ਬਸ। ਮਿਹਨਤ ਮਤਲਬ ਕਿ ਰੋਟੀ ਪਾਣੀ ਸਵਾਦ ਨਾਲ ਮਿਲ ਗਿਆ ਘਰ ਦਾ ਤੇ ਬੰਦਾ 9 ਬਰ 9 ਹੈ ਨਾ।
ਇਹ ਗੱਲ ਆ, ਦੂਰ ਜਾਈਦਾ ਨਾ ਮਾਲਵੇ ਚ ਖੇਡਣ ਜਾਂ ਗਾਂਹ ਹਰਿਆਣੇ ਨੂੰ।
ਤੇ ਮਾਲਵੇ ਵਾਲੇ ਫਿਰ ਪੈਸੇ ਨਾ ਵੀ ਜੇਬਾਂ ਉੱਪਰ ਵਾਲੀਆਂ, ਥੱਲੇ ਵਾਲੀਆਂ ਸਾਰੀਆਂ ਭਰ ਕੇ ਘੱਲਦੇ ਕਿ ਨਹੀਂ?
ਨਹੀਂ, ਪੈਸੇ ਵੱਲੋਂ
ਪੈਸੇ ਵੱਲੋਂ ਕਮੀ ਛੱਡਦੇ ਫਿਰ ਕੋਈ, ਜੇ ਦਿਨ ਤੁਹਾਡੇ ਦੋ ਖਰਾਬ ਹੁੰਦੇ ਆ।
ਦਿਨ ਹਾਂ, ਦਿਨ ਤੇ ਕੀ ਖਰਾਬ ਹੋਣੇ ਆ।
ਖਰਾਬ ਕਾਹਦੇ ਵੀ ਚੱਲ। ਉਹ ਜੇ ਦਿਨ ਤੁਹਾਡੇ ਤੁਸੀਂ ਕਹਿ ਦਿੰਦੇ ਆ ਨਾ ਵੀ ਸਾਡੇ ਦੋ ਦਿਨ ਲੱਗ ਗਏ, ਵੀ ਕਈ ਕਹਿੰਦੇ ਵੀ ਇੱਕ ਦਿਨ ਵਾਧੂ ਖਰਾਬ ਹੋ ਜਾਂਦੇ, ਵੀ ਇੱਕ ਦਿਨ ਤੇ ਚਲੋ।
ਨਹੀਂ, ਨਹੀਂ, ਪੈਸੇ ਤੇ ਵਧੀਆ ਦਿੰਦੇ ਪਿੰਡ ਵਾਲੇ, ਪੂਰੇ ਫੁੱਲ ਈ ਦਿੰਦੇ।
ਪੈਸੇ ਉੱਪਰਲੀਆਂ ਜੇਬਾਂ ਚ ਵੀ, ਸਾਈਡਾਂ ਵਾਲੀਆਂ ਚ ਵੀ, ਹੈਂ, ਨਾਲ ਜਿਹੜੇ ਹੁੰਦੇ ਆਪਣੇ ਦੂਜੇ, ਉਹਨਾਂ ਦੇ ਵੀ ਐਨ ਫੁੱਲ ਕਰਕੇ ਘੱਲ ਦਿੰਦੇ।
ਇਹ ਤੇ ਗੱਲ ਹੈ। ਪਰ ਇਹ ਹੈ ਕਿ ਜਾਣ ਆਉਣ ਦਾ ਈ ਹੋ ਜਾਂਦਾ ਬੰਦਾ ਸਿਆਲ ਚ, ਜਿੱਦਾਂ ਦਿਨ ਛੋਟੇ ਆ, ਰੋਟੀ ਪਾਣੀ ਦਾ ਹੋ ਜਾਂਦਾ।
ਤੇ ਹਰਿਆਣੇ ਵਾਲਿਆਂ ਵਾਂਗੂ ਆਪਾਂ ਉੱਧਰ ਲੈ ਲੈਂਦੇ ਕੋਠੀ, ਏਡੀ ਕਿਹੜੀ ਗੱਲ ਆ। ਬਾਕੀ ਆਹ ਮਾਲਵੇ ਚ ਕਈ ਵਿਆਹੇ ਆ ਜਾਂ ਐ ਕਰਦੇ ਵੀ ਕਿਸੇ ਦੇ ਉੱਧਰ ਰਿਸ਼ਤੇਦਾਰੀ ਚ ਰਹਿ ਪਏ।
ਹੈਂ? ਇਹ ਵੀ ਗੱਲ ਹੈਗੀ।
ਜਾਂ ਕੋਈ
ਪਰ ਨੀਂਦ ਘਰੇ ਈ ਆਉਂਦੀ, ਜਿੱਥੇ ਮਰਜ਼ੀ ਰਹਿ ਲਾ। ਇਹ ਵੀ ਗੱਲ
ਸਾਲਾ ਇਹ ਪਤਾ ਨਹੀਂ ਕੀ ਚੱਕਰ ਹੁਣ।
ਰੈਸਟ ਘਰੇ।
ਵੇਖ ਲਾ, ਇੱਥੇ ਆਪਾਂ ਰੋਜ਼ ਖੇਡੀ ਦਾ ਹੈ ਨਾ। ਹਾਂ। ਰੋਜ਼ ਇਸੇ ਕਰਕੇ ਖੇਡੀ ਦਾ, ਆਪਣੇ ਘਰੇ ਆਣ ਕੇ ਪਤਾ ਨਹੀਂ ਕੀ ਸਕੂਨ ਜਿਹਾ ਮਿਲਦਾ ਆਪਣੇ ਬੈੱਡ ਤੇ ਪੈ ਕੇ, ਭਾਵੇਂ ਕਿਸੇ ਦਾ ਕਿੱਦਾਂ ਦਾ ਵੀ ਬੈੱਡ ਆ, ਪੋਲਾ ਸਖਤ ਹੈ, ਜਿੱਦਾਂ ਮੰਨ ਲਾ ਘਰ ਕਿਸੇ ਦਾ, ਜਿੱਦਾਂ ਬਾਹਰ ਵੇਖ ਲਾ ਕਿੰਨੀਆਂ ਫੈਸਿਲਿਟੀਆਂ ਦਿੰਦੇ ਸਭ ਕੁਝ ਹੈ ਨਾ, ਪਰ ਬਾਹਰ ਵੀ ਜਦੋਂ ਮੰਨ ਲਾ 2-2.5 ਮਹੀਨੇ ਫਿਰ ਜਦੋਂ ਉਹ ਆਪਣੇ ਰੂਮ ਜਿਹੇ ਨਾਲ ਹੋ ਜਾਂਦੇ, ਉਦੋਂ ਪਰ ਚੁੱਕ ਕੇ ਕਦੀ ਚੱਲ ਫੇਰ ਟੋਰਾਂਟੋ, ਕਦੀ ਵੈਨਕੂਵਰ। ਹੈਂ।
ਨਵੇਂ ਥਾਂ ਤੇ ਜਾ ਕੇ ਨੀਂਦ ਨਹੀਂ ਆਉਂਦੀ ਪਹਿਲੀ ਰਾਤ।
ਕਿਤੇ ਉਹ ਵੀ ਕਰ ਦੇਣ ਵੀ ਟੋਰਾਂਟੋ ਦਾ ਸੀਜ਼ਨ ਪੂਰਾ ਖੇਡ ਕੇ ਫੇਰ ਵੈਨਕੂਵਰ ਜਾਣ।
ਪਹਿਲਾਂ ਵੀ ਏਦਾਂ ਈ ਹੁੰਦਾ ਮੇਰੇ ਹਿਸਾਬ ਨਾਲ ਨਾ।
ਨਹੀਂ ਹੁੰਦਾ।
ਪਹਿਲਾਂ ਵੀ ਏਦਾਂ ਈ ਤਿੰਨ ਤਿੰਨ ਮੈਚ
ਆਫ ਜਿਹੀ ਲੈਂਦੇ ਵਿੱਚੋਂ, ਫਿਰ ਉਹ ਉਗਰਾਹੀ ਗਰੂਹੀ ਕਰਨ ਲੱਗ ਪੈਂਦੇ, ਉਹਦੇ ਕਰਕੇ ਕਹਿੰਦੇ ਵੀ ਅਸੀਂ ਮਤਲਬ
ਇੱਕ ਨਾ ਲਈਆਂ ਹੁੰਦੀਆਂ ਨਾ ਗਰਾਊਂਡਾਂ ਗਰੂੰਡਾਂ ਬੁੱਕ।
ਅਜੇ ਤੇ ਇਹ ਹੋ ਗਿਆ, ਨਹੀਂ ਤਾਂ ਅੱਗੇ ਵਰਲਡ ਕੱਪ ਲਈ ਫੇਰ ਵੈਨਕੂਵਰੋਂ ਮੈਚ ਖੇਡ ਕੇ ਇਹ ਫੇਰ ਇੱਧਰ ਟੋਰਾਂਟੋ ਵਰਲਡ ਕੱਪ ਖੇਡਣ ਆਉਣਾ ਪੈਂਦਾ ਏ।
ਕਿੰਨੇ ਗੇੜੇ ਲੱਗ ਜਾਂਦੇ ਆ, ਕੈਲਗਰੀ ਜਾਓ, ਐਡਮਿੰਟਨ ਜਾਓ।
ਹੁਣ ਤਾਂ ਸਗੋਂ ਆਹ ਕੈਲਗਰੀ, ਐਡਮਿੰਟਨ ਦੇ ਬਹੁਤ ਹੋ ਗਏ ਮੈਚ।
ਹਾਂ, ਕੈਲਗਰੀ ਮੇਰੇ ਹਿਸਾਬ ਨਾਲ ਚਾਰ ਪੰਜ ਟੂਰਨਾਮੈਂਟ ਹੋ ਜਾਂਦੇ ਸਾਰੀਆਂ ਫੈਡਰੇਸ਼ਨਾਂ ਦੇ ਪਾ ਕੇ।
ਹਾਂ, ਤੇ ਬਾਕੀ ਕੋਈ ਨਹੀਂ, ਅਜ ਇੰਨੀਆਂ ਤੁਹਾਡੇ ਨਾਲ ਕਰਤੀਆਂ ਗੱਲਾਂ ਬਾਤਾਂ ਤੇ ਚੈਨਲ ਥੋੜ੍ਹਾ ਜਿਹਾ ਚੁੱਕੋ। ਓਕੇ ਬਾਏ, ਲਵ you ਸਾਰਿਆਂ ਨੂੰ। ਹੈਲੋ ਕਰ ਦੇ, ਬਾਏ।
ਓਕੇ ਜੀ, thank you ਜੀ।